ਜੋ ਕਿ ਵਰਮਾ ਸਿੰਘ ਜਨਾਲ ਦੇ ਉੱਤੇ ਤਿੰਨ ਸੌ ਸੱਤ ਦਾ ਪਰਚਾ ਦਿੱਤਾ ਗਿਆ ਹੈ। ਸਿੰਘ ਵੱਡੀ ਗਿਣਤੀ 'ਚ ਅੱਜ ਦਿੜਬੇ ਪਹੁੰਚੇ ਹੋਏ ਨੇ।
ਇੱਕ ਬੱਚੀ ਸੀ ਜਿਹੜੀ ਕੇਸਵ ਸਕੂਲ ਦੇ ਵਿੱਚ ਪੜ੍ਹਦੀ ਸੀਗੀ, ਉੱਥੇ ਦਾ ਟੀਚਰ ਹੈ ਜਿਹੜਾ ਸੁਧੀਰ ਸਿੰਘ ਨਾਮ ਦਾ, ਉਹਨੇ ਬੱਚੀ ਨਾਲ ਕੋਈ ਅਸ਼ਲੀਲ ਹਰਕਤਾਂ ਕਰੀਆਂ ਨੇ। ਕਾਫੀ ਦਿਨ ਚੱਲਦਾ ਰਿਹਾ ਉਹਨਾਂ ਦਾ ਪ੍ਰੋਗਰਾਮ। ਬੱਚੀ ਨੇ ਡਰਦੀ ਨੇ ਨਾ ਘਰੇ ਦੱਸਿਆ ਤੇ ਘਰਦਿਆਂ ਨੂੰ ਜਦ ਪਤਾ ਲੱਗਿਆ, ਉਹਨਾਂ ਨੇ ਵੀ ਬਾਹਰ ਗੱਲ ਕੱਢੀ ਨਹੀਂ, ਕਿਉਂਕਿ ਹਰ ਬੰਦਾ, ਹਰ ਪਰਿਵਾਰ ਸੋਚਦਾ ਵੀ ਮੇਰੀ ਜਿਹੜੀ ਧੀ ਭੈਣ ਦੀ ਇੱਜ਼ਤ ਆ ਜਿਹੜੀ ਉਹ ਤੇਰਾਂ ਚੌਦਾਂ ਸਾਲ ਦੀ ਬੱਚੀ ਆ, ਵੀ ਚਲੋ ਜੇ ਇਸ ਤਰ੍ਹਾਂ ਹੀ ਮਸਲਾ ਹੱਲ ਹੋ ਜਾਵੇ। ਮਾਸਟਰ ਦਾ ਜਿਹਦਾ ਜਿਹੜਾ ਹੌਸਲਾ ਸੀ ਉਹ ਥੋੜ੍ਹਾ ਹੋਰ ਵੱਧਦਾ ਗਿਆ, ਉਹ ਫਿਰ ਉਹਨੂੰ ਹੋਰ ਅਸ਼ਲੀਲ ਵੀਡੀਓ ਵੀ ਭੇਜਦਾ ਰਿਹਾ ਤੇ ਗਲਤ ਮੈਸੇਜ ਕਰਦਾ ਰਿਹਾ। ਬਾਪ ਆ ਕੁੜੀ ਦਾ ਯੂ ਐਸ ਏ ਵਿੱਚ ਰਹਿੰਦਾ ਤੇ ਉਹਦੇ ਆਪਦੇ ਡੈਡੀ ਨਾਲ ਗੱਲ ਕੀਤੀ, ਉਹਦੀ ਮਦਰ ਨੇ ਆਪਦੇ ਹਸਬੈਂਡ ਨਾਲ ਕਰੀ ਗੱਲ ਵੀ ਐਂ ਕਰਕੇ ਇਸ ਤਰ੍ਹਾਂ ਗੱਲ ਹੋ ਗਈ। ਯੂ ਐਸ ਏ ਤੋਂ ਡੈਡੀ ਨੇ ਮਹਿਰੋਂ ਨਾਲ ਗੱਲ ਕੀਤੀ, ਜਿਹੜਾ ਜਥੇਦਾਰ ਅਮ, ਅੰਮ੍ਰਿਤਪਾਲ ਸਿੰਘ ਮਹਿਰੋਂ ਆ, ਉਹਦੇ ਨਾਲ ਗੱਲ ਕੀਤੀ ਤੇ ਉਹਨੇ ਵੀਡੀਓ ਪਾਤੀ, ਵੀਡੀਓ ਪਾਤੀ, ਉਹ ਵੀਡੀਓ ਵਾਇਰਲ ਆ ਗਈ।
ਅਸਲਾਮ ਅਲੈਕੁਮ ਵਰਹਮਤੁল্ਲਾਹਿ ਵਬਰਕਾਤੁਹੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਜੀ ਅਨਵਾਰ ਅਹਿਮਦ ਬਿੱਟੂ ਚੌਹਾਨ ਮਲੇਰਕੋਟਲੇ ਤੋਂ। ਅੱਜ ਜਿਹੜਾ ਇੱਥੇ ਅਸੀਂ ਆਏ ਹਾਂ, ਭਾਈ ਵਰਮਾ ਸਿੰਘ ਜੀ ਦੀ ਹਮਾਇਤ ਦੇ ਵਿੱਚ ਅਸੀਂ ਆਏ ਹਾਂ, ਖੁੱਲ੍ਹ ਕੇ ਆਏ ਹਾਂ ਅਸੀਂ, ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜੀ ਨੇ ਅੱਜ ਤੋਂ ਤਕਰੀਬਨ ਚਾਲੀ ਸਾਲ ਪਹਿਲਾਂ ਇਹ ਗੱਲ ਕਹੀ ਸੀ। ਇਹ ਹਾਦਸਾ ਇਹੋ ਜਿਹਾ ਉਸ ਟਾਈਮ ਵੀ ਵਰਤਿਆ ਸੀਗਾ ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜੀ ਕੋਲ ਗਏ ਸੀਗੇ ਲੋਕ ਇਕੱਠੇ ਹੋ ਕੇ, ਤਾਂ ਸੰਤਾਂ ਨੇ ਇੱਕੋ ਗੱਲ ਕਹੀ ਸੀ ਕਿ ਉਸ ਦਾ ਸੋਧਾ ਲਾ ਕੇ ਸਾਡੇ ਕੋਲੇ ਆਵੋ। ਅੱਜ ਅਗਰ ਭਾਈ ਵਰਮਾ ਸਿੰਘ ਜੀ ਨੇ ਉਹਦੇ ਚਾਰ ਥੱਪੜ ਮਾਰ ਦਿੱਤੇ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ। ਸੋ ਮੈਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦਾ ਬੇਨਤੀ ਕਰਦਾ ਕਿ ਵੀ ਉਹਨੂੰ ਜਿਹੜੀ ਬਣਦੀ ਸਜ਼ਾ ਹੈ ਉਸ ਦੀ, ਮਾਸਟਰ ਦੀ, ਉਹਨੂੰ ਤਾਂ ਕੀ ਤੁਸੀਂ ਦੇਣੀ ਹੈ, ਉਹ ਹਜੇ ਤੱਕ ਅਰੈਸਟ ਨਹੀਂ ਹੋਇਆ ਹੈਗਾ ਤੇ ਵਰਮਾ ਸਿੰਘ ਜੀ ਦੀ ਕੋਈ ਸਜ਼ਾ ਨਹੀਂ ਬਣਦੀ ਸੀ, ਇਹਨਾਂ ਨੂੰ ਅਰੈਸਟ ਪਾ ਕੇ ਅੰਦਰ ਵੀ ਕਰ ਦਿੱਤਾ ਹੈ। ਮੇਰੀ ਇਹੀ ਬੇਨਤੀ ਹੈ ਕਿ ਵੀ ਉਸ ਨੂੰ ਉਸ ਦੇ ਉੱਪਰ ਜਿਹੜਾ ਪਰਚਾ ਹੈ, ਸਾਰੀਆਂ ਧਾਰਾਵਾਂ ਨੂੰ ਅ, ਘਟਾ ਕੇ ਕੈਂਸਲ ਕੀਤਾ ਜਾਵੇ, ਔਰ ਨਹੀਂ ਫਿਰ ਇੱਥੇ ਅਗਲੇ ਸੋਮਵਾਰ ਤੋਂ ਅਸੀਂ ਅਣਮਿੱਥੇ ਸਮੇਂ ਲਈ ਧਰਨਾ ਲਾਵਾਂਗੇ। ਮੈਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦਾ ਕਿ ਭਾਈ ਵਰਮਾ ਸਿੰਘ ਜੀ ਦੇ ਉੱਪਰ ਜਿਹੜੀਆਂ ਵੀ ਧਾਰਾਵਾਂ ਲੱਗੀਆਂ, ਚਾਰ ਸੌ ਬਵੰਜਾ ਦਾ ਮੈਨੂੰ ਪਤਾ ਲੱਗਿਆ, ਤਿੰਨ ਸੌ ਸੱਤ ਦਾ ਮੈਨੂੰ ਪਤਾ ਲੱਗਿਆ, ਜਦ ਕਿ ਇਹ ਧਾ- ਧਾਰਾਵਾਂ ਤਾਂ ਲੱਗਦੀਆਂ ਹੁੰਦੀਆਂ ਜੇ ਕਿ ਉਸ ਦੇ ਕੋਲੇ ਕੋਈ ਹਥਿਆਰ ਬਰਾਮਦ ਕੀਤਾ ਜਾਵੇ। ਸੋ ਮੈਂ ਪ੍ਰਸ਼ਾਸਨ ਨੂੰ ਵੀ ਕਹਿਣਾ, ਬੇਨਤੀ ਕਰਦਾ ਕਿ ਵੀ ਜਦੋਂ ਵੀ ਤੁਸੀਂ ਇਹੋ ਜਿਹਾ ਮਾਮਲਾ ਹੈ, ਇਹਨੂੰ ਇਨਸਾਨੀਅਤ ਦੇ ਨਾਲ ਦਿਲ ਨੂੰ ਦਿਲ ਤੇ ਹੱਥ ਰੱਖ ਕੇ ਆਪਾਂ ਸੋਚੋ ਕਿ ਉਹ ਕਿਉਂ ਗਿਆ ਉੱਥੇ। ਅ- ਉਹ ਕੁੜੀ ਹੈ ਜਿਹੜੀ, ਉਹ ਕੁੜੀ ਸਭ ਦੀ ਸਾਂਝੀ ਕੁੜੀ ਹੈ। ਇਸ ਇਹ ਇਹ ਤਾਂ ਫਿਰ ਜੇ ਅੱਜ ਇਹਦੇ ਉੱਪਰ ਕੰਮ ਹੋ ਗਿਆ, ਭਾਈ ਵਰਮਾ ਸਿੰਘ ਜੀ ਨੂੰ ਅੰਦਰ ਕਰਤਾ, ਕੱਲ੍ਹ ਨੂੰ ਤਾਂ ਫਿਰ ਕਈ ਬਲਾਤਕਾਰੀ ਉੱਪਰ ਅੱਗੇ ਆ ਜਾਣਗੇ। ਜੇ- ਜਿਹੜਾ ਸਕੂਲ ਹੈ ਕੇਸਵ ਸਕੂਲ ਨੂੰ, ਇਹ ਕ- ਮੈਂ ਤਾਂ ਕਹਿੰਦਾ ਕੇਸਵ ਸਕੂਲ ਦੀ ਮਾਨਤਾ ਰ- ਰ- ਰੱਦ ਕੀਤੀ ਜਾਵੇ। ਉਸ ਦੇ ਵਿੱਚ ਜਿੰਨੇ ਵੀ ਬੱਚੇ ਪੜ੍ਹਾ ਰਹੇ ਨੇ, ਮੈਂ ਸਾਰੇ ਉਹਨਾਂ ਦੇ ਮਾਪਿਆਂ ਨੂੰ ਇਹੀ ਬੇਨਤੀ ਕਰਦਾ ਕਿ ਤੁਸੀਂ ਇਕੱਠੇ ਹੋ ਕੇ ਸਕੂਲ ਦੇ ਪ੍ਰਸ਼ਾਸਨ ਦੇ ਕੋਲ ਜਾਵੋ ਕਿ ਸਾਡੀ ਬੱਚੀਆਂ ਇਸ ਤਰ੍ਹਾਂ ਸੇਫ ਨੇ। ਜਿਸ ਨੇ ਕੁੜੀ ਨੂੰ ਅ, ਗਲਤ ਫੋਨ ਕੀਤੇ ਨੇ ਔਰ ਗਲਤ ਇਸ਼ਾਰੇ ਕੀਤੇ ਨੇ, ਉਸ ਨੂੰ ਹਜੇ ਤੱਕ ਵੀ ਨਹੀਂ ਫੜਿਆ ਗਿਆ ਹੈਗਾ। ਸੋ ਪ੍ਰਸ਼ਾਸਨ ਉਹ ਟੀਚਰ ਹੈ ਜੀ ਇਸ ਦਾ, ਜਦ ਕਿ ਗੁਰੂ ਦਾ ਇੱਕ ਰ- ਦਰਜਾ ਹੈ, ਬਹੁਤ ਵੱਡਾ ਦਰਜਾ ਹੁੰਦਾ ਹੈ, ਅਧਿਆਪਕ ਦਾ ਦਰਜਾ ਬਹੁਤ ਵੱਡਾ ਦਰਜਾ ਹੁੰਦਾ ਹੈ।
ਉਹ ਟੀਚਰ ਹੈ ਜੀ?
ਇਸ ਨੇ ਉਸ ਦਰਜੇ ਨੂੰ ਵੀ ਦਰਕਨਾਰ ਕਰ ਦਿੱਤਾ।
ਬੱਚੀ ਦੀ ਉਮਰ ਕਿੰਨੀ ਕੁ ਹੈ ਜੀ?
ਬੱਚੀ ਦੀ ਉਮਰ ਇੱਥੋਂ ਦੱਸਿਆ ਗਿਆ ਤਕਰੀਬਨ ਤੇਰਾਂ ਸਾਲ ਦੀ ਬੱਚੀ ਦੱਸ ਰਹੇ ਨੇ, ਨਾਬਾਲਗ ਬੱਚੀ ਹੈ।
ਠੀਕ।
ਵਰਮਾ ਸਿੰਘ ਨੇ ਹੀ ਪੁਲਿਸ ਨੂੰ ਇਨਫਾਰਮ ਕੀਤਾ ਵੀ ਇਸ ਤਰ੍ਹਾਂ ਕਰਕੇ ਵੀ ਇੱਥੇ ਆਹ ਘਟਨਾ ਹੋਈ ਹੈ, ਤੇ ਪੁਲਿਸ ਨੇ ਉਲਟਾ ਵਰਮਾ ਸਿੰਘ ਨੂੰ, ਸਾਡੇ ਗ੍ਰੰਥੀ ਸਿੰਘ ਨੂੰ ਹੀ ਟਾਰਗੇਟ ਕੀਤਾ। ਉਹਨਾਂ ਨੂੰ ਚੱਕਿਆ, ਚੱਕ ਕੇ ਉਹਨਾਂ ਨੂੰ ਉਹਨਾਂ ਤੇ ਉਹ ਧਾਰਾਵਾਂ ਲਾਈਆਂ ਜਿਹੜੀਆਂ ਯੋਗ ਨਹੀਂ ਸੀ। ਠੀਕ ਹੈ, ਥੱਪੜ ਮਾਰੇ ਨੇ, ਅਸੀਂ ਮੰਨਦੇ ਹਾਂ। ਹਾਲਾਂਕਿ ਵਰਮਾ ਸਿੰਘ ਨੇ ਕਿਸੇ ਦੇ ਥੱਪੜ ਨਹੀਂ ਮਾਰਿਆ। ਜੇ ਕਿਸੇ ਕੋਲ ਵੀਡੀਓ ਹੈ ਤੇ ਸਾਨੂੰ ਦਿਓ, ਅਸੀਂ ਪਿੱਛੇ ਹਟ ਜਾਂਗੇ। ਜੇ ਵਰਮਾ ਸਿੰਘ ਦੀ ਉਹ ਵੀਡੀਓ ਹੈ ਕਿਸੇ ਕੋਲ ਕਿ ਵਰਮਾ ਸਿੰਘ ਨੇ ਕੁੱਟਿਆ, ਵਰਮਾ ਸਿੰਘ ਨੇ ਥੱਪੜ ਮਾਰੇ ਨੇ, ਅਸੀਂ ਪਿੱਛੇ ਹਟ ਜਾਂਗੇ ਜੀ। ਫਿਰ ਜੋ ਕਾਨੂੰਨ ਕਰਦਾ ਉਹ ਕਰੇ। ਬੱਚਿਆਂ ਨੇ ਉਹ ਠੀਕ ਹੈ, ਬੱਚਿਆਂ ਨੇ ਮਾਰੇ, ਥੱਪੜ ਮਾਰੇ, ਵਰਮਾ ਸਿੰਘ ਨੇ ਤਾਂ ਹਟਾਇਆ। ਵਰਮਾ ਸਿੰਘ ਨੇ ਪ੍ਰਸ਼ਾਸਨ ਨੂੰ ਸੱਦਿਆ ਵੀ ਜੇ ਪ੍ਰਸ਼ਾਸਨ ਨਾ ਸੱਦਿਆ ਤਾਂ ਹੋ ਸਕਦਾ ਇਹਦਾ ਕੋਈ ਜ਼ਿਆਦਾ ਨੁਕਸਾਨ ਹੋ ਜਾਵੇ ਮਾਸਟਰ ਦਾ। ਤੇ ਉਲਟਾ ਵਰਮਾ ਸਿੰਘ ਤੇ ਹੀ ਤਿੰਨ ਸੌ ਸੱਤ ਲਾਤੀ, ਚਾਰ ਸੌ ਬਵੰਜਾ, ਪਤਾ ਨਹੀਂ ਕੀ ਕੀ ਧਾਰਾਵਾਂ ਲਾਤੀਆਂ, ਤੇ ਸ਼ਾਇਦ ਅਸੀਂ ਸਮਝਦੇ ਵੀ ਛੇ ਮਹੀਨੇ ਤੱਕ ਉਹਦੀ ਜ਼ਮਾਨਤ ਨਹੀਂ ਹੁੰਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਦਿੜਬਾ ਦੇ ਵਿੱਚ ਖੜੇ ਹਾਂ ਜੀ ਅਸੀਂ। ਸਕੂਲ ਹੈ ਜਿਹੜਾ, ਉਹਦੇ ਵਿੱਚ ਬਾਰਾਂ ਤੇਰਾਂ ਸਾਲ ਦੀ ਬੱਚੀ ਨਾਲ ਇੱਕ ਟੀਚਰ ਵੱਲੋਂ ਅਸ਼ਲੀਲ ਹਰਕਤਾਂ ਕੀਤੀਆਂ ਗਈਆਂ ਨੇ, ਤੇ ਪਹਿਲਾਂ ਵੀ ਦੱਸਦੇ ਹਾਂ, ਇਸ ਸਕੂਲ ਦੇ ਵਿੱਚ ਪਹਿਲਾਂ ਵੀ ਐਸੀਆਂ ਹਰਕਤਾਂ ਹੋਈਆਂ ਨੇ, ਉਹਨਾਂ ਤੇ ਬਣਦੀ ਕਾਰਵਾਈ ਕੋਈ ਨਹੀਂ ਕੀਤੀ ਗਈ। ਅੱਜ ਅਸੀਂ ਇੱਥੇ ਪਿੰਡ ਦਿੜਬਾ ਦੇ ਵਿੱਚ ਪਹੁੰਚੇ ਹਾਂ, ਜਿਹੜਾ ਉਸ ਬੱਚੀ ਦੇ ਅਸ਼ਲੀਲ ਹਰਕਤਾਂ ਕੀਤੀਆਂ ਟੀਚਰ ਤੇ, ਤੇ ਉਹਤੇ ਧਾਰਾਵਾਂ ਵੀ ਲਾਈਆਂ ਗਈਆਂ ਨੇ। ਜਿਹੜਾ ਆਪਣਾ ਇੱਕ ਸਿੰਘ ਵਰਮਾ ਸਿੰਘ ਹੈ, ਧਾਰਾਵਾਂ ਲਾਈਆਂ ਗਈਆਂ ਨੇ, ਉਹ ਹੱਕੇ ਨਹੀਂ ਨਹੀਂ ਸੀ ਉੱਤੇ ਧਾਰਾਵਾਂ ਬਣਦੀਆਂ। ਪਰ ਕੋਈ ਵੀ ਕਿਸੇ ਦੀ ਬੱਚੀ ਨਾਲ ਇਦਾਂ ਦੀ ਕੋਈ ਹਰਕਤ ਕਰਦਾ, ਕੋਈ ਵੱਡਾ ਕੋਈ ਛੋਟਾ ਗਾ, ਕਿਸੇ ਦੀ ਬੱਚੀ ਨਾਲ, ਕਿਸੇ ਦੀ ਧੀ ਦੇ ਨਾਲ ਇਦਾਂ ਦਾ ਕੁਝ ਹੁੰਦਾ ਹੋਵੇ ਤਾਂ ਕੋਈ ਵੀ ਹੋਵੇ, ਤਾਂ ਇਦਾਂ ਦੀ ਜਿਹੜੀਆਂ ਗੱਲਾਂ ਬਾਤਾਂ ਕਿਸੇ ਨਾਲ ਹੁੰਦੀਆਂ ਹੁਣ ਬੱਚੀ ਨਾਲ, ਤਾਂ ਕੋਈ ਮਾਂ-ਬਾਪ, ਕੋਈ ਭਰਾ ਇਦਾਂ ਨਹੀਂ ਦੇਖ ਸਕਦਾ। ਉਹ ਗੁੱਸੇ ਨਾਲ ਉਹਦੇ ਟੀਚਰ ਨਾਲ ਕੋਈ ਥੱਪੜ ਮੁੱਕੀ ਕੀਤੀ ਹੈਗੀ ਆ, ਕੋਈ ਬਹੁਤਾ ਵੱਡਾ ਹਥਿਆਰ ਨਹੀਂ, ਕੋਈ ਤੇਜ਼ ਹਥਿਆਰ ਨਹੀਂ ਕੋਈ ਉਹਨਾਂ ਤੇ ਮਾਰੇ ਗਏ। ਅਲਟੀਮੇਟਮ ਦੇਣ ਚੱਲੇ ਆ, ਇਸੇ ਦਿਨ ਆਉਣ ਵਾਲੇ ਹਫ਼ਤੇ ਤੱਕ ਅਸੀਂ ਜਿਹੜਾ ਉਹਨਾਂ ਤੇ ਜਿਹੜੀਆਂ ਧਾਰਾਵਾਂ ਲਾਈਆਂ ਗਈਆਂ ਨੇ ਉਹਨੂੰ ਰੱਦ ਕਰਨਾ ਚਾਹੀਦਾ ਹੈ। ਬੇਨਤੀ ਕਰਾਂਗੇ ਤਾਂ ਆਉਣ ਵਾਲੇ ਸਮੇਂ ਦੇ ਅਣਮਿੱਥੇ ਲਈ ਧਰਨਾ ਵੀ ਲਾ ਸਕਦੇ ਹਾਂ। ਅਸੀਂ ਇਦੋਂ ਵੱਡਾ ਸੰਘਰਸ਼ ਕਰਾਂਗੇ ਜੇਕਰ ਵਰਮਾ ਸਿੰਘ ਤੇ ਜਿਹੜੀਆਂ ਧਾਰਾਵਾਂ ਲਾਈਆਂ ਗਈਆਂ ਨੇ ਉਹਨੂੰ ਰੱਦ ਨਹੀਂ ਕੀਤਾ ਜਾਂਦਾ।
ਸੋ ਮੇਰਾ ਨਾਮ ਜਗਸੀਰ ਸਿੰਘ ਹੈ ਜੀ, ਮੈਂ ਜ਼ਿਲ੍ਹਾ ਪ੍ਰਧਾਨ ਭੀਮ ਆਰਮੀ, ਜੋ ਪੂਰੇ ਭਾਰਤ ਦੇ ਵਿੱਚ ਸੰਸਥਾ ਫੈਲੀ ਹੈ। ਸੋ ਅਸੀਂ ਦੇਖਦੇ ਹਾਂ ਜੋ ਵਰਮਾ ਸਿੰਘ ਆ, ਜਿਹੜੀਆਂ ਧਾਰਾਵਾਂ ਬਣਦੀਆਂ ਨੇ ਉਹਨਾਂ ਨੇ ਪ੍ਰਸ਼ਾਸਨ ਨੇ ਉਹਦੇ ਉੱਤੇ ਲਾਈ ਆ ਜਾਂ ਸਕੂਲ ਦੇ ਕਹਿਣ ਦੇ ਉੱਤੇ ਉਹਦੇ ਉੱਤੇ ਥੋਪੀਆਂ ਨੇ, ਉਹ ਨਜਾਇਜ਼ ਧਾਰਾਵਾਂ ਨੇ। ਪਰ ਜਿਹੜੀ ਉਹ ਲੜਕੀ ਆ, ਬੇਟੀ ਆ, ਉਹ ਛੋਟੀ ਜਿਹੀ ਬੇਟੀ ਆ, ਅੱਜ ਸਕੂਲ ਦੇ ਵਿੱਚ ਸਾਡੇ ਮਾਪੇ ਨੇ ਪੜ੍ਹਾਉਣ ਵਾਸਤੇ ਭੇਜਦੇ ਨੇ, ਸਿੱਖਿਆ ਲੈਣ ਵਾਸਤੇ ਭੇਜਦੇ ਨੇ, ਕਿ ਟੀਚਰ ਨੇ ਜਿਹੜੇ ਉਹ ਕੇਸ ਸਕੂਲ ਹੈ ਇਸ ਤਰ੍ਹਾਂ ਦੀ ਸਿੱਖਿਆ ਦਿੰਦਾ?
ਟੀਚਰ ਨੇ ਜਿਹੜੇ ਜੇ ਇਸ ਤਰ੍ਹਾਂ ਦੀਆਂ ਜਲੀਲ ਹਰਕਤਾਂ ਕਰਨਗੇ ਜਾਂ ਸਾਡੇ ਇਹੋ ਜਿਹੇ ਯੋਧੇ ਉਹਨਾਂ ਦੀ ਆਵਾਜ਼ ਉਠਾਉਂਦੇ ਨੇ, ਪ੍ਰਸ਼ਾਸਨ ਆ ਜਿਹੜਾ ਉਹਨਾਂ ਨੂੰ ਇਹ ਅੰਦਰ ਕਰ ਰਿਹਾ, ਤਾਂ ਸਾਡੇ ਜਿਹੜੇ ਧੀਆਂ ਭੈਣਾਂ ਨੂੰ ਸੇਫ ਕਿਵੇਂ ਹੋਣਗੀਆਂ? ਮੈਂ ਤਾਂ ਇਹ ਚਾਹੁੰਦਾ ਕਿ ਈਰਾਨ ਦੇ ਵਾਂਗੂ ਜਿਸ ਤਰ੍ਹਾਂ ਦਾ ਉੱਥੇ ਦਾ ਸੰਵਿਧਾਨ ਆ ਵੀ ਇਸ ਤਰ੍ਹਾਂ ਦੇ ਦਰਿੰਦਿਆਂ ਨੂੰ ਜੋ ਧੀਆਂ ਭੈਣਾਂ ਦੇ ਨਾਲ ਜਲੀਲ ਹਰਕਤਾਂ ਕਰਦਾ, ਉਹਨੂੰ ਚੌਰਾਹੇ ਦੇ ਵਿੱਚ ਖੜਾ ਕੇ ਗੋਲੀਆਂ ਨਾਲ ਜਾਂ ਉਹਨੂੰ ਸਿੱਧੀ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਵਰਮਾ ਸਿੰਘ ਦੇ ਕੀ ਲੱਗਦਾ?
ਭਰਾ ਲੱਗਦੇ ਆ ਛੋਟੇ।
ਹਾਂਜੀ, ਕੀ ਮੈਟਰ ਹੈ ਜੀ ਇਹ, ਕੀ ਅੱਜ ਫੈਸਲਾ ਹੋਇਆ?
ਤੇ ਇਹ ਮੈਟਰ ਆਪਣੇ ਭਾਈ ਸਾਹਿਬ ਨੇ ਦੱਸਿਆ ਹੀ ਹੈ ਤੇ ਜਿਹੜਾ ਮਸਲਾ ਚੱਲ ਰਿਹਾ ਆਪਣੇ ਕੇਸ ਪਬਲਿਕ ਸਕੂਲ ਅੰਦੜਵਾ ਵਿਖੇ, ਉਹ ਇੱਕ ਬੱਚੀ ਨਾਲ ਮਾਸਟਰ ਵੱਲੋਂ ਅ, ਅਸ਼ਲੀਲ ਹਰਕਤਾਂ ਕੀਤੀਆਂ ਗਈਆਂ।
ਹੂੰ ਹੂੰ ਹੂੰ
ਉਸ ਦੇ ਸੰਬੰਧ ਵਿੱਚ ਮਤਲਬ ਜਿਹੜੇ ਨਾ ਬਣਦੀਆਂ ਧਾਰਾਂ ਭਾਈ ਵਰਮਾ ਸਿੰਘ ਜਨਾਲ ਤੇ ਲਾਈਆਂ ਗਈਆਂ ਨੇ ਸਾਡੇ ਵੱਡੇ ਭਰਾ ਤੇ, ਅ, ਮਤਲਬ ਇਰਾਦਾ ਕਤਲ ਦਾ ਲਾ ਜਿਹੜਾ ਅ, ਦੱਸਿਆ ਗਿਆ ਭਾਈ ਸਾਹਿਬ ਨੇ, ਉਹ ਨਹੀਂ ਬਣਦੀਆਂ ਸਨ।
ਹੂੰ।
ਤੇ ਹੁਣ ਜਿਹੜਾ ਭਾਈ ਸਾਹਿਬ ਨੇ ਦੱਸਿਆ ਵੀ ਹਫ਼ਤੇ ਦਾ ਟਾਈਮ ਦੇਵਾਂਗੇ, ਜੇ ਮਸਲਾ ਨਹੀਂ ਹੱਲ ਹੁੰਦਾ ਵੀ ਧਰਨੇ ਦਾ ਪ੍ਰੋਗਰਾਮ ਰੱਖਿਆ ਜਾਵੇਗਾ। ਉਸ ਧਰਨੇ ਦੇ ਵਿੱਚ ਜਿੰਨੇ ਵੀ ਕੇਸ ਸਕੂਲ ਦੇ ਵਿੱਚ ਬੱਚੇ ਪੜ੍ਹਦੇ ਨੇ, ਉਹਨਾਂ ਦੇ ਮਾਂ-ਬਾਪ ਜਾਂ ਜਿਹੜਾ ਕੋਈ ਇਹਨਾਂ ਮਤਲਬ ਇੱਧਰ ਦਰਦ ਰੱਖਣ ਵਾਲੇ ਨੇ, ਧੀਆਂ ਭੈਣਾਂ ਆਪਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਇਸ ਮਸਲੇ ਨੂੰ ਸਮਝਦੇ ਹੋਏ ਸਾਰਿਆਂ ਦਾ ਹੱਕ ਬਣਦਾ ਉਸ ਧਰਨੇ ਵਿੱਚ ਆਉਣ ਦਾ। ਜਦੋਂ ਵੀ ਉਹ ਸਮਾਂ ਦਿੱਤਾ ਜਾਵੇ, ਬੇਨਤੀ ਹੈ ਉਦੋਂ ਸਾਰੇ ਬੱਚੇ ਜਿਹੜੇ ਪੜ੍ਹਦੇ ਨੇ ਉੱਥੇ, ਉਹਨਾਂ ਦੇ ਮਾਂ-ਬਾਪ ਜਾਂ ਹੋਰ ਔਰ ਭਰਾ ਜਿਹੜੇ ਵੀ ਸਿੱਖ ਗੁਰਸਿੱਖ ਵੀਰ ਭੈਣ ਭਰਾ ਦੇਖਦੇ ਨੇ, ਤਾਂ ਉਹ ਵੀ ਇਸ ਧਰਨੇ 'ਤੇ ਜ਼ਰੂਰ ਪਹੁੰਚਣ ਤਾਂ ਜੋ ਕੋਈ ਇਨਸਾਫ ਮਿਲ ਸਕੇ।